ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਸ਼ਹਿਰਾ ਹਸਪੀਟਲ ਮੁਰਦਾਬਾਦ, ਸ਼ਹਿਰਾ ਹਸਪੀਟਲ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਸ਼ਹਿਰਾ ਹਸਪੀਟਲ ਮੁਰਦਾਬਾਦ, ਸ਼ਹਿਰਾ ਹਸਪੀਟਲ ਮੁਰਦਾਬਾਦ, ਸ਼ਹਿਰਾ ਹਸਪੀਟਲ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ।
ਹਾਏ ਹਾਏ ਬਲਜੀਤ ਕੌਰ ਹਾਏ ਹਾਏ, ਬਲਜੀਤ ਕੌਰ ਹਾਏ ਹਾਏ, ਬਲਜੀਤ ਕੌਰ ਹਾਏ ਹਾਏ, ਬਲਜੀਤ ਕੌਰ ਹਾਏ ਹਾਏ। ਇਹ ਸਾਮ ਮੁਰਦਾਬਾਦ, ਹਾਏ ਹਾਏ, ਮੁਰਦਾਬਾਦ। ਇਹ ਸਾਰਾ ਹੈਲਥ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਸਪੀਟਲ ਨੌਸ਼ਹਿਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਝੂਠੀ ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਸਾਡੇ ਬੱਚਿਆਂ ਨੂੰ ਮਾਰਨ ਵਾਲਾ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਬੱਚੇ ਨੂੰ ਮਾਰਨ ਵਾਲੇ ਡਾਕਟਰ ਮੁਰਦਾਬਾਦ, ਮੁਰਦਾਬਾਦ, ਸਾਡੇ- ਹਾਏ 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 ਹਾਏ।
ਹਾਏ ਹਾਏ, ਸਾਡੇ ਬੱਚਿਆਂ ਦੀ ਜਾਨ ਲੈਣ ਵਾਲੇ
ਸਿੰਘ, ਕਿਹੜਾ ਤੁਹਾਡਾ ਪਿੰਡ ਕਿਹੜਾ ਵਾ?
ਪਿੰਡ ਕਲੇਰ ਆਪਣਾ, ਤਰਨਤਾਰਨ ਦੇ ਲਾਗੇ।
ਇੱਥੇ ਹਸਪਤਾਲ ਨੌਸ਼ਹਿਰੇ ਪਹੁੰਚੇ ਹੋ, ਕੀ ਸਾਰੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਸਰ, ਕੱਲ ਸੱਤ ਵਜੇ ਦੇ ਰਾਤ ਦੇ ਆਏ ਸੀ, ਪਰਸੋਂ ਸੱਤ ਵਜੇ ਦੇ, ਤੇ ਇਹਨਾਂ ਨੇ ਨਾ ਸਾਰੀ ਰਾਤ ਦਰਦਾਂ ਹੁੰਦੀਆਂ ਰਹੀਆਂ।
ਹੂੰ ਹੂੰ
ਮੈਂ ਮੈਡਮ ਨੂੰ ਆਵਾਜ਼ ਵੀ ਦਿੱਤੀ ਸੀ, ਮੈਂ ਦੇਖ ਲਿਓ ਇੱਕ ਵਾਰੀ। ਉਹ ਆਂਦੇ ਨਹੀਂ, ਅਸੀਂ ਨਹੀਂ ਦੇਖ ਸਕਦੇ, ਸਵੇਰੇ ਨਾ ਛੇ ਵਜੇ ਦੇਖਾਂਗੇ। ਤੇ ਅਸੀਂ ਯਕੀਨ ਕਰ ਲਿਆ, ਮੈਂ ਕਿਹਾ ਚਲੋ ਛੇ ਵਜੇ ਦੇਖ ਲਿਓ, ਦਰਦਾਂ ਹੋ ਰਹੀਆਂ, ਮੈਂ ਸ਼ਾਂਤ ਹੋ ਜੇ।
ਹੂੰ। ਅੱਛਾ ਜੀ।
ਇਹਨਾਂ ਨੇ ਤੜਕੇ ਛੇ ਵਜੇ ਅੰਦਰ ਖੜਿਆ ਏ ਤੇ ਸਾਢੇ ਦਸ ਵਜੇ ਇਹਨਾਂ ਨੇ ਜਵਾਬ ਦੇ ਦਿੱਤਾ ਤੇ ਮਤਲਬ ਲੈ ਜਾਓ, ਤੇ ਜਦੋਂ ਬੱਚੇ ਦੀ ਡੈਥ ਹੋ ਗਈ ਹੈ ਤੇ ਬੱਚੇ ਹਾਂਜੀ, ਟਾਈਮ ਪੂਰਾ ਜੀ।
ਹੂੰ। ਟਾਈਮ ਪੂਰਾ ਸੀ ਬੱਚੇ ਦਾ? ਪਹਿਲਾ ਬੱਚਾ ਹੈ?
ਹਾਂਜੀ, ਪਹਿਲਾ। ਜਦੋਂ ਬੱਚੇ ਦੀ ਡੈਥ ਹੋ ਗਈ ਆ, ਇਹਨਾਂ ਨੇ ਧੜਕਣ ਚੈੱਕ ਕੀਤੀ ਆ, ਉਦੋਂ ਇਹ ਆਂਦੇ ਫਟਾਫਟ ਬੱਚਾ ਲੈ ਜਾਓ।
ਨਹੀਂ, ਬੱਚਾ ਨਾਰਮਲ ਹੋਇਆ ਸੀ ਕਿ ਜਾਂ?
ਨਹੀਂ ਨਹੀਂ, ਇਹ ਆਂਦੇ ਸੀ ਨਾਰਮਲ ਹੋ ਜਾਊਗਾ, ਮਤਲਬ ਬੱਚਾ ਨਾਰਮਲ ਨਹੀਂ ਹੋਣਾ ਸੀ।
ਹੂੰ
ਤੇ ਤੁਹਾਨੂੰ ਕਿੱਥੇ ਰੈਫਰ ਕੀਤਾ ਇਹਨਾਂ ਨੇ?
ਹੁਣ ਸੰਧੂ ਵਾਲੇ ਅਸੀਂ ਆਪ ਹੀ ਹੋਏ ਆ, ਇਹਨਾਂ ਨੇ ਨਹੀਂ ਕੀਤਾ।
ਹੂੰ ਤੇ ਉੱਥੇ ਜਾ ਕੇ ਡਾਕਟਰ ਨੇ ਕੀ ਕਿਹਾ ਤੁਹਾਨੂੰ?
ਡਾਕਟਰ ਆਂਦਾ ਸੀ ਜਿਹੜੇ ਜਿਹੜੇ ਬੱਚਾ ਨਾਰਮਲ ਨਹੀਂ ਹੋਣਾ ਸੀ, ਇਹ ਆਪਰੇਸ਼ਨ ਨਾਲ ਹੀ ਹੋਣਾ ਸੀ।
ਤੁਹਾਨੂੰ ਕਿਤਨਾ ਪਤਾ ਲੱਗਾ ਬੱਚੇ ਦੀ ਡੈਥ ਹੋਈ ਹੈ?
ਬੱਚੇ ਦੀ ਡੈਥ ਹੋਣ ਵਾਲੇ ਬੱਚਾ ਮਰਿਆ ਹੀ ਕੱਢਿਆ ਸਰ ਅੰਦਰ।
ਇਹਨਾਂ ਦੱਸਿਆ ਨਹੀਂ ਤੁਹਾਨੂੰ ਵੀ ਬੱਚੇ ਦੀ ਡੈਥ ਹੋ ਚੁੱਕੀ?
ਨਹੀਂ ਸਰ, ਇਹਨਾਂ ਨੇ ਨਹੀਂ ਦੱਸਿਆ। ਜਦੋਂ ਅਸੀਂ ਉੱਥੇ ਪਹੁੰਚੇ, ਉਹਨੇ ਡਾਕਟਰ ਸਾਹਿਬ ਨੇ ਧੜਕਣ ਚੈੱਕ ਕੀਤੀ ਆ, ਬੱਚਾ ਮੁੱਕ ਚੁੱਕਾ ਸੀ। ਉਹ ਆਂਦੇ ਅਸੀਂ ਬੱਚਾ ਨਹੀਂ ਬਚਾ ਸਕਦੇ।
ਕੀ ਨਾਂ ਹੈ ਡਾਕਟਰ ਸਾਹਿਬ ਦਾ ਜਿਨ੍ਹਾਂ ਨਾਲ ਤੁਹਾਡੀ ਗੱਲ ਚੱਲ ਰਹੀ ਇੱਥੇ?
ਡਾਕਟਰ ਸਾਹਿਬ ਦਾ ਨਾਮ
ਇੱਥੇ ਸਰਕਾਰੀ ਹਸਪਤਾਲ ਡਾਕਟਰ ਗਿਆ ਸੀ?
ਬਲਜੀਤ ਕੌਰ।
ਡਾਕਟਰ ਬਲਜੀਤ।
ਹਾਂਜੀ, ਤੇ ਨਾਲੇ ਡਾਕਟਰ ਬਲਜੀਤ ਕੌਰ ਨੇ ਛੇ ਜਾਣੀਆਂ ਸੀ, ਉਹਨਾਂ ਨੇ ਮੇਰੀ ਜਨਾਨੀ ਨੂੰ ਇਦਾਂ ਕੀਤਾ ਜਿੱਦਾਂ ਆਪਾਂ ਕੁੱਤੇ ਨੂੰ ਨਹੀਂ, ਹਲਕੇ ਕੁੱਤੇ ਨੂੰ ਪੈ ਜਾਂਦੇ, ਇਦਾਂ ਦਾ ਵਿਚਾਰ ਕੀਤਾ ਮੇਰੀ ਜਨਾਨੀ ਨਾਲ। ਸਾਰੀਆਂ ਜਾਣੀਆਂ ਉੱਤੇ ਚੜੀਆਂ, ਇੱਕ ਜ- ਜਿਹੜੀ ਕੰਮ ਇੱਥੇ ਕੰਮ ਕਰਦੀ ਐਂਟੀ ਆ ਕੋਈ, ਉਹ ਬੱਚਾ ਖਿੱਚ ਰਹੀ ਆ ਤੇ ਨਰਸ ਇਦਾਂ ਸਾਈਡ ਤੇ ਖੜੀ ਆ।
ਹਾਂ, ਯਾਨੀ ਕਹਿ ਸਕਦੇ ਕਲਾਸ ਪੂਰੀ ਹੋ।
ਹਾਂ, ਉਹ ਸਾਈਡ ਤੇ ਖੜੀ ਆ ਨਰਸ ਤੇ ਬੱਚਾ ਉਹ ਖਿੱਚ ਰਹੀ ਆ।
ਕੀ ਉਹ ਤਾਂ ਲੱਗੀ ਇਹਦਾ ਵੀ ਲਾਪਰਵਾਹੀ ਦਾ ਕਰਕੇ ਬੱਚੇ?
ਲਾਪਰਵਾਹੀ ਦੇ ਕਰਕੇ ਆ ਸਰ। ਸਰ ਸਾਨੂੰ ਉਦੋਂ ਹੀ ਦੱਸ ਦਿੰਦੇ, ਜੇ ਨਹੀਂ ਉਹਨਾਂ ਦਾ ਮਤਲਬ ਆਪਰੇਸ਼ਨ ਹੋਣਾ ਸੀ ਤਾਂ ਸਾਨੂੰ ਉਦੋਂ ਜਵਾਬ ਦਿੰਦੇ, ਅਸੀਂ ਚੱਲ ਜਾਂਦੇ। ਪਰ ਆਹ ਵੇਖੋ ਨਾ ਬੱਚੇ ਦਾ ਹਾਲ ਕੀ ਕੀਤਾ ਇਹਨਾਂ ਨੇ।
ਪਹਿਲੇ ਬੱਚਾ ਸੀ ਤੁਹਾਡਾ?
ਹਾਂਜੀ, ਪਹਿਲਾ ਸਰ ਬੱਚਾ।
ਹੁਣ ਤੁਸੀਂ ਕੀ ਮੰਗ ਕਰਦੇ ਕਿ
ਮੰਗ ਇਹੀ ਆ, ਇਨਸਾਫ ਚਾਹੀਦਾ ਬਸ, ਖਰਚਾ ਜਿੰਨਾ ਲੱਗਾ ਭਰਨ, ਕਾਰਵਾਈ ਪੂਰੀ ਸਰ।
ਕਾਰਵਾਈ ਕਾਰਵਾਈ ਨਹੀਂ ਕੀਤੀ?
ਆ ਬੱਚੇ ਦਾ ਹਾਲ ਵੇਖ ਲਓ, ਉਹਦੀ ਉੱਥੇ ਜਾ ਕੇ ਮਾਂ ਦਾ ਹਾਲ ਵੇਖ ਲਓ, ਕਾਰਵਾਈ ਪੂਰੀ ਚਾਹੀਦੀ ਹੈ।
ਆਓ, ਕੀ ਸਾਰਾ ਮਾਮਲਾ, ਕੀ ਮੰਗ ਕਰਦੇ ਨੇ?
ਮੇਰਾ ਨਾਮ ਜੀ ਨਿਰਮਲ ਸਿੰਘ ਦੁੱਗਰੀ, ਵਾਲਮੀਕ ਸੰਸਥਾ ਗੁਰੂ ਗਿਆਨਨਾਥ ਧਰਮ ਸਮਾਜ ਵਾਲਮੀਕ ਸੰਸਥਾ ਦਾ ਮੈਂ ਜ਼ਿਲ੍ਹਾ ਚੇਅਰਮੈਨ ਹਾਂ ਜੀ। ਮੈਂ ਮੰਗ ਇਹ ਕਰਦਾ ਵਾਂ ਕਿ ਸਭ ਤੋਂ ਪਹਿਲਾਂ ਤੇ ਇਹ ਹਸਪੀਟਲ ਜਿਹੜਾ ਵਾ, ਐਡਾ ਨਲਾਇਕੀ ਇੱਥੇ ਵਰਤੀ ਜਾਂਦੀ ਆ।
ਹੂੰ
ਜੇ ਕੋਈ ਮਰੀਜ਼ ਇੱਥੇ ਆਉਂਦਾ ਵਾ ਤੇ ਕਹਿ ਦਿੰਦੇ ਇਹ ਡਾਕਟਰ ਹੀ ਹੈਗੇ ਆ।
ਹੂੰ
ਤਰਨਤਾਰਨ ਚੱਲ ਜਾਓ ਤੇ ਕਹਿੰਦੇ ਤੁਹਾਡੇ ਲਾਗੇ ਨੌਸ਼ਹਿਰਾ ਪੰਨੂਆਂ ਹਸਪੀਟਲ, ਤੁਸੀਂ ਉੱਥੇ ਕਿਉਂ ਨਹੀਂ ਗਏ, ਇੰਨੀ ਦੂਰ ਕਿਉਂ ਆਏ? ਇੱਥੇ ਆਈਦਾ ਤੇ ਇਹ ਕਹਿੰਦੇ ਤੇ ਸਾਡੇ ਕੋਲ ਤਾਂ ਟੀਵੀ ਵਾਲਾ ਡਾਕਟਰ ਹੀ ਨਹੀਂ ਹੈਗਾ, ਸਾਡੇ ਕੋਲ ਫਲਾਨਾ ਨਹੀਂ ਡਾਕਟਰ ਹੈਗਾ, ਢਿੰਗੜਾ ਨਹੀਂ ਹੈਗਾ। ਜ਼ਿਆਦਾ ਮੇਨ ਮਕਸਦ ਇਹ ਗੱਲ ਦਾ ਇਹ ਹੋਈ ਆ ਕਿ ਜਿਹੜੇ ਸੀਨੀਅਰ ਡਾਕਟਰ ਆ ਨਾ ਜੀ, ਉਹ ਗੰਦਗੀ 'ਚ ਹੱਥ ਮਾਰਨੇ ਨਹੀਂ ਚਾਹੁੰਦੇ।
ਹੂੰ
ਸਭ ਤੋਂ ਪਹਿਲਾਂ ਇਹੀ ਚੀਜ਼ ਚਾਹੁੰਦੇ ਆ ਕਿ ਬ- ਮਰੀਜ਼ ਆਉਂਦਾ ਵਾ, ਡਿਲੀਵਰੀ ਕੇਸ ਆਉਂਦਾ ਵਾ ਤੇ ਉਹਨੂੰ ਆਉਂਦੇ ਹੀ ਪਾੜ ਦਿਓ।
ਹੂੰ
ਚਲੋ ਜੇ ਇਹਨਾਂ ਨੂੰ ਇਹ ਪਤਾ ਲੱਗਦਾ ਸੀਗਾ ਕਿ ਉਹ ਬੱਚਾ ਜਿਹੜਾ ਨਾਰਮਲ ਨਹੀਂ ਹੋ ਸਕਦਾ ਤੇ ਆਪਰੇਸ਼ਨ ਕਰ ਦਿੰਦੇ, ਕੋਈ ਗੱਲ ਨਹੀਂ ਆ, ਬਹੁਤ ਕੁੜੀਆਂ ਦੇ ਆਪਰੇਸ਼ਨ ਹੋ ਰਹੇ ਆ। ਪਰ ਇਹਨਾਂ ਨੇ ਉਹਦੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਉਹਨਾਂ ਦਾ ਪਹਿਲਾ ਬੱਚਾ ਹੈ ਜੀ, ਤੇ ਇਹਨਾਂ ਨੇ ਜਿਹੜੇ ਨਾਲ ਇਹਨਾਂ ਦਾ ਸਟਾਫ ਆ, ਹਰਪਲ ਆ ਜਿਹੜੇ, ਉਹਨਾਂ ਦੇ ਕੋਲੋਂ ਇਹ ਕੇਸ ਕਰਵਾਉਂਦੇ ਨੇ, ਆਪ ਲਾਗੇ ਖਲੋਤੀਆਂ ਰਹੀਆਂ ਇਹ, ਤੇ ਉਹਨਾਂ ਨੇ ਖਿੱਚ ਖਿੱਚ ਕੇ ਕਦੀ ਅੱਖ ਚ ਉਂਗਲ ਵੱਜ ਗਈ, ਨੱਕ ਤੇ ਵੱਜ ਗਈ। ਬੱਚਾ ਤੁਹਾਨੂੰ ਪਤਾ ਛੋਟਾ ਜਿਹਾ ਬੱਚਾ ਨਾਰਮਲ ਤੇ ਹੁੰਦਾ ਹੀ ਆ, ਤੇ ਇਹਨਾਂ ਨੇ ਉਹ ਬੱਚੇ ਦੀ ਮੌਤ ਕਰ ਦਿੱਤੀ ਗਈ ਆ। ਜਦੋਂ ਬੱਚੇ ਦੀ ਡੈਥ ਹੋ ਗਈ ਤਾਂ ਫਿਰ ਇਹਨਾਂ ਨੇ ਉਹਨਾਂ ਨੂੰ ਇੱਥੋਂ ਅਹ, ਹੋਰ ਦੂਸਰੇ ਹਸਪੀਟਲ ਭੇਜਤਾ। ਤੇ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਬੱਚੇ ਇਹਨਾਂ ਦੇ ਭਾਰਾ ਤੇ ਵੇਖੋ ਜੀ, ਅਹ ਬਹੁਤ ਜ਼ਿਆਦਾ ਇਹਨਾਂ ਨਾਲ ਧੱਕਾ ਹੋਇਆ ਵਾ।
ਹੁਣ ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਇਹਨਾਂ ਦੇ ਭਾਰਾ ਤੇ ਪਹਾੜ ਟੁੱਟਾ ਪਿਆ ਇਸ ਟਾਈਮ, ਤੇ ਕਾਰਵਾਈ ਇਹਨਾਂ ਤੇ ਅਸੀਂ ਜੇ ਇਹਨਾਂ ਨੇ ਉਹਨਾਂ ਦਾ ਹੱਕ ਪੂਰਾ ਨਾ ਕੀਤਾ, ਮੈਂ ਨਿਰਮਲ ਸਿੰਘ ਜ਼ਿਲ੍ਹਾ ਚੇਅਰ ਹੋਣ ਦੇ ਨਾਤੇ ਇਹਨਾਂ ਤੇ ਕਾਰਵਾਈ ਕਰਾ ਕੇ ਛੱਡੂੰਗਾ।
ਕਾਰਵਾਈ
ਸੁਖਬੀਰ ਸਿੰਘ, ਪਿੰਡ ਦੁੱਗਰੀ ਦਾ ਸਰਪੰਚ। ਇਹਨਾਂ ਨੇ ਨਲਾਇਕੀ ਇੰਨੀ ਵਰਤੀ ਹੈ ਨਰਸਾਂ ਨੇ, ਇਹ ਆਪ ਹੱਥ ਨਹੀਂ ਲਾਉਂਦੀਆਂ, ਇਹਦੇ ਘਰ ਵਾਲਿਆਂ ਦੇ ਹਿਸਾਬ ਨਾਲ ਇਹਨਾਂ ਨੇ ਕਤਲ ਕੀਤਾ ਜੀ। ਇਹਨਾਂ ਦੇ ਪਰਚਾ ਹੋਣਾ ਚਾਹੀਦਾ ਵਾ ਤੇ ਮੈਡਮ ਨੂੰ, ਜੇ ਡਾਕਟਰ ਬਲਜੀਤ ਕੌਰ ਆ, ਉਹਨੂੰ ਡਿਸਮਿਸ ਕਰਨਾ ਚਾਹੀਦਾ। ਸਾਡੀ ਤੇ ਇਹੀ ਮੰਗ ਹੈ ਜੀ।
ਇਹ ਡਾਕਟਰ ਹੈ ਕਿ ਨਰਸ ਆ?
ਉਹ ਨਰਸ ਆ, ਨਰਸ ਆ ਬਲਜੀਤ ਕੌਰ, ਉਹਨੂੰ ਡਿਸਮਿਸ ਕਰਨਾ ਚਾਹੀਦਾ ਤੇ ਅੱਗੇ ਤੋਂ ਗਾਂਹ ਇਹੋ ਜਿਹੀ ਨਲਾਇਕੀ ਨਾ ਵਰਤਣ।
ਆਪਣੀ ਬੋਲੋ ਕੀ ਨਾ ਆਪਣਾ ਕੀ ਕਹਿਣਾ ਚਾਹੁੰਦੇ ਆ?
ਸੁਖਮੰਦਰ ਸਿੰਘ ਮੇਰਾ ਨਾਮ ਆ। ਮੇਰੀ ਰਿਸ਼ਤੇਦਾਰ ਨੇ ਤੇ ਇਹ ਮੈਨੂੰ ਕੱਲ ਦੱਸਿਆ ਇਹਨਾਂ ਵੀ ਇੱਥੇ ਰਿਕਾਰਡ 'ਚ ਕੁਛ ਕਰਦੇ ਆ।
ਸਾਹਮਣੇ ਤੁਹਾਨੂੰ
ਜਦੋਂ ਆਉਂਦਾ ਨਾ ਮਰੀਜ਼, ਉਹਦਾ ਰਿਕਾਰਡ ਨਹੀਂ ਬਣਾਉਂਦੇ ਛੇਤੀ, ਜੇ ਇਹੋ ਜਿਹਾ ਆਉਂਦਾ ਵਾ। ਤੇ ਇਹਨਾਂ ਨੇ ਨਾ ਪ੍ਰਾਈਵੇਟ ਆਪਦੇ ਕਿਤੇ ਨਾ ਕਿਤੇ ਕੰਮ ਕਰਦੇ ਹੁੰਦੇ ਆ, ਤੇ ਇਹਨਾਂ ਨੂੰ ਸਮਝਦੇ ਆ ਗਰੀਬ ਆ ਨਾ ਜਿਹੜਾ, ਇਹ ਤੇ ਐਕਸਪੈਰੀਮੈਂਟ ਕਰ ਲਈਏ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਹੋ ਸਕਦਾ ਵਾ। ਹੈ ਨਰਸ ਸਟਾਫ ਆ ਤੇ ਕੰਮ ਵੱਡੇ ਡਾਕਟਰਾਂ ਵਾਲੇ ਕਰਨਾ ਚਾਹੁੰਦੇ ਆ ਇਹ। ਠੀਕ ਹੈ ਜੀ, ਜੇ ਇਹਨਾਂ ਨੂੰ ਪਤਾ ਲੱਗ ਜਾਂਦਾ ਉਹਦਾ ਖੁੱਲਣ ਵਾਲਾ ਸਿਸਟਮ ਹੀ ਨਹੀਂਗਾ, ਜਿੱਥੋਂ ਆਪਾਂ ਸਾਰੇ ਪੈਦਾ ਹੋਏ ਆ, ਉਹਦਾ ਬਿਲਕੁਲ ਬੀਬੀ ਦੇ ਟਾਈਟ ਆ ਸਰੀਰ, ਖੁੱਲ ਹੀ ਨਹੀਂ ਸਕਦਾ। ਉਹ ਤਾਂ ਕੋਈ ਵੀ ਜਿਹੜਾ ਅਹ, ਪਿੰਡ 'ਚ ਕੋਈ ਦਾਈ ਕੰਮ ਕਰਦੀ, ਉਹ ਵੀ ਦੱਸ ਦੂ ਵੀ ਨਹੀਂ
ਅਣਗਹਿਲੀ ਹੋਈ ਜਾਣਗੇ, ਪਹਿਲਾਂ ਵੀ ਕੋਈ ਅਣਗਹਿਲੀ ਇੱਥੇ ਸ- ਹੋਈ ਡਾਕਟਰ ਤੇ?
ਅਣਗਹਿਲੀ ਆ। ਇਹ ਤਾਂ ਵੇਖੋ ਜੀ, ਮੈਂ ਤਾਂ ਪਹਿਲੀ ਵਾਰੀ ਆਇਆ, ਮੈਂ ਤਾਂ ਅੱਗੇ ਆਇਆ ਨਹੀਂ।
ਕੀ ਮੰਗ ਕਰਦੇ, ਕਿਹਨੂੰ ਦੇ?
ਵੇਖੋ ਜੀ, ਇੱਕ ਹਿਸਾਬ ਦਾ ਇਹ ਆਪਦੇ ਐਕਸਪੈਰੀਮੈਂਟਲੀ ਡੈੱਡ ਬੋਡੀਆਂ ਮੰਗਾਈ ਦੀਆਂ, ਇਹ ਮੰਗਾਉਂਦੇ ਆ। ਇਹ ਥੋੜਾ ਜਿਉਂਦੇ ਨਾਲ ਹੀ ਐਕਸਪੈਰੀਮੈਂਟ ਕਰੀ ਜਾਣਾ ਇਹਨਾਂ।
ਠੀਕ।
ਜੇ ਇਹ ਆਖਣ ਕਿ ਬੱਚਾ ਨਾਰਮਲ, ਉਹ ਬੀਬੀ ਦੇ ਨਾਰਮਲ ਬੱਚਾ ਗਾਂਹ ਵੀ ਨਹੀਂ ਹੋ ਸਕਦਾ ਨਾ, ਉਹਦਾ ਜ਼ਿੰਦਗੀ 'ਚ ਹੀ ਨਹੀਂ ਇਹ ਇਹ ਮਤਲਬ ਹੋ ਹੀ ਨਹੀਂ ਸਕਦਾ। ਹੁਣ ਇਹ ਕੀ ਕਹਿੰਦੇ ਆ ਵੀ ਤੁਹਾਨੂੰ ਸਰਕਾਰੀ ਭੇਜਿਆ ਸੀ। ਤੁਹਾਨੂੰ ਦੱਸੋ ਵੀ ਸਰਕਾਰੀਓਂ ਡਰੇ ਤਾਂ ਉਹ ਪ੍ਰਾਈਵੇਟ ਭੱਜ ਗਏ ਉਹ, ਤੇ ਜੇ ਸਰਕਾਰੀ ਜਾਣਾ ਸੀ ਤੇ ਫਿਰ ਤੁਹਾਡੇ ਕੋਲ ਬੈਠੇ ਹੀ,
ਹੂੰ ਇਹ ਤਾਂ ਸਰਕਾਰੀ ਹੀ।
ਇਹ ਵੀ ਸਰਕਾਰੀ ਹੀ।
ਜਿਹੜਾ ਸਰਕਾਰੀ ਨਹੀਂ ਦੇਣਾ ਨਹੀਂ ਸੀਗਾ ਕੁਝ, ਸਰਕਾਰੀਆਂ ਨੇ ਲੁਕਾਉਣਾ ਇਹਨਾਂ ਦੇ।
ਇਹ ਬਸ ਇਹਨਾਂ ਦੇ ਅਹ, ਉੱਤੇ ਵੇਖਿਓ ਹੁਣ ਪਰਦੇ ਪੈਂਦੇ, ਵੇਖਿਓ। ਕਿਸੇ ਆਪਣੀ ਮੱਤ ਨਹੀਂ ਕਰਨੀ। ਗਰੀਬ ਗਰੀਬ ਆ, ਜਿਹਦੇ ਕੋਲ ਪੈਸਾ ਨਾ, ਉਹ ਜਿੰਨੀ ਮਰਜ਼ੀ ਨਲਾਇਕਬਾਜ਼ੀ ਕਰਦਾ ਫਿਰੇ, ਉਹ ਆਜ਼ਾਦ ਜੇ। ਜੋਰਾਵਰਾਂ ਨਾਲ ਇਨਸਾਫ ਹੁੰਦੇ ਆ, ਪਰ ਗਰੀਬ ਦੀ ਸਾਰ ਨਹੀਂ ਜੇ ਕੋਈ ਲੈਂਦਾ। ਵੇਖ ਲਿਓ, ਜਾਓ ਇਹਨਾਂ ਝੂਠਿਆਂ ਕਰਕੇ ਉੱਥੋਂ ਇਹਨਾਂ ਨੂੰ ਕੱਢਣਾ, ਜੇ ਨਾ ਕੱਢਿਆ ਤੇ ਆਖੀ ਦਾਬੇ ਵੀ ਮਾਰਦੇ ਆ ਵਿੱਚੋਂ ਵਿੱਚੋਂ ਬੰਦਿਆਂ ਤੋਂ ਇਹ ਕਰਾਉਂਦੇ ਆ। ਅਸੀਂ ਕੋਹੇ ਜਾਣਦੇ ਨਹੀਂਗੇ ਇੱਥੇ ਇੰਨਾ ਹੀ ਜੇ ਉਹ।
ਕੀ ਮੰਗ ਕੀ ਕਰਦੇ ਹੁਣ ਬਸ? ਕੀ ਮੰਗ ਕਰਦੇ ਭਾਈ?
ਅਸੀਂ ਮੰਗ ਕਰਦੇ ਆ ਇਹ, ਇੱਕ ਤਾਂ ਵੇਖੋ ਜੀ ਉਹ ਗਰੀਬ ਨੇ, ਠੀਕ ਆ, ਉਹਨਾਂ ਦਾ ਤਾਂ ਚਲੋ ਹੱਕ, ਜੇ ਇਹਨਾਂ ਨੂੰ ਅਹ, ਸਜ਼ਾ ਹੋ ਜੇ, ਡਿਸਮਿਸ ਹੋ ਜਾਣ, ਤੇ ਫਿਰ ਕੋਈ ਨਾ ਕੋਈ ਅਸੀਂ ਕਰਕੇ ਕਰ ਦਾਂਗੇ ਉਹਨਾਂ ਦਾ। ਪਹਿਲੀ ਗੱਲ ਪੈਣਾ ਤਾਂ ਇਹਨਾਂ ਨੂੰ ਚਾਹੀਦਾ ਹਰ ਇੱਕ ਚੀਜ਼, ਪਰ ਸਜ਼ਾ ਜ਼ਰੂਰ ਹੋਵੇ।
ਉਹ ਹੈਗਾ ਪਰਿਵਾਰ ਚ ਦਸ ਵਜੇ।
ਹਾਂ, ਉਹਨਾਂ ਨੇ ਜਾ ਕੇ ਸਿਜ਼ੇਰੀਅਨ ਕਰਵਾਇਆ, ਪੱਟੀ ਕਿਤੇ ਉਹਨਾਂ ਨੇ ਸਿਜ਼ੇਰੀਅਨ ਕਰਵਾਇਆ ਜਾ ਕੇ। ਜਦੋਂ ਇੱਥੋਂ ਪੇਸ਼ੈਂਟ ਰੈਫਰ ਕੀਤਾ ਗਿਆ, ਉਦੋਂ ਉਹਦੀ ਐਫਐਚਐਸ ਵੀ ਠੀਕ ਸੀਗੀ, ਸਟੇਬਲ ਕੰਡੀਸ਼ਨ ਪੇਸ਼ੈਂਟ ਰੈਫਰ ਕੀਤਾ ਗਿਆ। ਉੱਥੇ ਜਾ ਕੇ ਉਹਨਾਂ ਨੇ ਸਿਜ਼ੇਰੀਅਨ ਕੀਤਾ, ਸਟਿਲ ਬਰਥ ਹੋਇਆ। ਸੌ ਮੈਡੀਕਲ ਕੰਪਲਿਕੇਸ਼ਨਸ ਹੋ ਸਕਦੀਆਂ ਹੈਗੀਆਂ, ਕੁਝ ਵੀ ਹੋ ਸਕਦਾ ਹੈਗਾ, ਤੇ ਇਹਦੇ ਵਿੱਚ ਤੇ ਕੋਈ ਕਿਤੇ ਮੈਡੀਕਲ ਨੈਗਲੀਜੈਂਸ ਦਾ ਕੋਈ ਉਹ ਨਹੀਂ ਹੈਗਾ ਅਹ ਵੀ ਕੋਈ ਉਹਨਾਂ ਨੂੰ ਦੇਖਿਆ ਨਹੀਂ ਹੈ।
ਪਰਿਵਾਰ ਦਾ ਇਹ ਕਹਿਣਾ ਵਾ ਕਿ ਜਦੋਂ ਬੱਚਾ ਇੱਥੋਂ ਹੀ ਗਏ ਤੇ ਦੋਵੇਂ ਜੀ ਚੱਚਾ ਤੇ ਬੱਚਾ ਲੈ ਕੇ ਤੇ ਬੱਚੇ ਜਿਹੜਾ ਬੱਚਾ ਸੀ ਉਹਦੀ ਇੱਥੇ ਡੈਥ ਹੋ ਚੁੱਕੀ ਸੀ, ਬੱਚਾ ਅੱਧਾ ਬਾਹਰ ਸੀ, ਅੱਧਾ ਅੰਦਰ ਸੀ।
ਨਹੀਂ।
ਨੋ।
ਨਹੀਂ।
ਐਡਮਿਟ ਕਿੰਨੀ ਵਜੇ ਹੋਇਆ ਪੇਸ਼ੈਂਟ?
ਪਿਛਲੀ ਰਾਤ।
ਪਿਛਲੀ ਰਾਤ। ਜੇਕਰ ਪਤਾ ਸੀਗਾ ਕਿ ਇਹ ਟ੍ਰੀਟਮੈਂਟ ਨਹੀਂ ਹੋ ਸਕਦੀ, ਬੱਚਾ ਨਹੀਂ
ਇਦਾਂ ਨਹੀਂ ਹੁੰਦਾ ਉਹਨਾਂ ਨੂੰ। ਨਹੀਂ, ਇਹ ਤਾਂ ਹੈ ਨਹੀਂ। ਹੁਣ ਕੋਈ ਬੱਚਾ ਆਉਂਦਾ ਹੈ, ਕੋਈ ਵੀ ਕੇਸ ਆਉਂਦਾ, ਇਮੀਡੀਏਟਲੀ ਤਾਂ ਡਿਲੀਵਰੀ ਨਹੀਂ ਹੁੰਦੀ ਨਾ।
ਨਹੀਂ, ਲੇਕਿਨ ਬਲਜੀਤ ਕੌਰ ਜੀ ਕਹਿ ਰਹੇ ਆ ਬਲਜੀਤ ਕੌਰ ਜੀ ਕਹਿ ਰਹੇ ਕਿ ਸਾਨੂੰ ਪਹਿਲਾਂ ਪਤਾ ਸੀਗਾ ਕਿ ਡਿਲੀਵਰੀ ਨਹੀਂ
ਉਹਦਾ ਸ਼ਾਰਟ ਸਟੇਚਰ ਸੀਗਾ ਜੋ ਮੈਂ ਤੇ ਉਸ ਟਾਈਮ ਤੇ ਇਹੀ ਸਟਾਫ ਨਰਸ ਸੀਗੇ, ਠੀਕ ਹੈ ਨਾ? ਇਹਨਾਂ ਨੇ ਜੋ ਦੇਖਿਆ, ਉਹਦੀ ਹਾਈਟ ਛੋਟੀ ਸੀਗੀ ਤੇ ਸ਼ੀ ਐਡਵਾਈਜ਼ਡ ਕਿ ਇਹਨਾਂ ਨੂੰ ਰੈਫਰ ਕੀਤਾ।
ਮੈਂ ਸਰਜਨ ਹੈਗੀ ਆ, ਤੁਸੀਂ ਪਹਿਲਾਂ ਡਾਕਟਰ ਪ੍ਰੀਤ ਕੋਲ ਚੱਲੋ।
ਨਹੀਂ, ਤੁਸੀਂ ਤੁਹਾਡੇ ਤੇ ਕਹਿ ਰਹੇ ਨੇ ਵੀ ਤੁਸੀਂ ਸਾਰਾ ਕੁਝ ਤੁਸੀਂ ਦੇਖਿਆ ਵਾ, ਬੱਚਾ ਤੁਸੀਂ
ਇੱਕ ਮਿੰਟ, ਮੈਂ
ਫੋਰ ਕਲਾਸ ਜੇ ਤੁਸੀਂ ਇਸ ਨੂੰ ਸਾਰਾ ਕੁਝ ਟ੍ਰੀਟਮੈਂਟ ਦੇ ਰਹੇ ਜੀ?
ਮੈਂ ਕਲਾਸ ਮੈਂ ਸਟਾਫ ਨਰਸ ਹਾਂ।
Staff nurse.
ਠੀਕ ਆ, ਆ ਜਾਓ।
ਤੁਹਾਡੇ ਤੇ ਇਲਜ਼ਾਮ ਪਰਿਵਾਰ ਲਗਾ ਰਿਹਾ ਵੀ ਤੁਹਾਡੇ
ਤੁਸੀਂ ਆ ਜਾਓ, ਮੈਂ ਮੈਡੀਕਲ ਅਫਸਰ ਦੇ ਕੋਲ ਆਓ।